ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪੰਜਾਬ ਫੇਰੀ ਤੋਂ ਪਹਿਲਾਂ ਚਾਰ ਦਿਨਾਂ ਬਾਅਦ ਪੀਐਮ ਮੋਦੀ ਪੰਜਾਬ ਆ ਰਹੇ ਨੇ, ਉਹ ਵੀ ਉਸ ਵੇਲੇ ਜਦੋਂ ਪੰਜਾਬ ਦੇ ਵਿੱਚ ਸਿਆਸੀ ਮੌਸਮ ਬਣਦਾ ਜਾ ਰਿਹਾ। Dera Ballan ਦੇ ਵਿੱਚ ਆ ਰਹੇ ਨੇ, ਸੰਤ ਨਿਰੰਜਨ ਦਾਸ ਦੇ ਨਾਲ ਮੁਲਾਕਾਤ ਕਰਨਗੇ ਕਿਉਂਕਿ ਉਹ ਪਦਮ ਸ਼੍ਰੀ ਦੇ ਲਈ ਚੁਣੇ ਗਏ ਨੇ। ਔਰ ਉਹਨਾਂ ਦੇ ਪੰਜਾਬ ਆਉਣ ਦੇ ਨਾਲ ਸਿਆਸੀ ਮੌਸਮ ਕਿਸ ਹੱਦ ਤੱਕ ਬਦਲੇਗਾ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਨੇ, ਲਗਭਗ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਮਾਹੌਲ ਬਣਾਉਣਾ ਸ਼ੁਰੂ ਕਰ ਦਿੱਤਾ ਔਰ ਸਭ ਦੀਆਂ ਨਜ਼ਰਾਂ ਵੋਟ ਬੈਂਕ ਤੇ ਨੇ, ਚਾਹੇ ਡੇਰੇ ਦੀਆਂ ਹੋਣ ਜਾਂ ਕਿਸੇ ਹੋਰ ਸੰਪਰਦਾ ਦੀਆਂ ਹੋਣ। ਔਰ ਇਸ ਫੇਰੀ ਦੇ ਮਾਇਨੇ ਕੀ ਨੇ, ਭਾਜਪਾ ਪੰਜਾਬ ਦੇ ਵਿੱਚ ਕਾਮਯਾਬ ਹੋਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਕਿਸ ਹੱਦ ਤੱਕ ਲਗਾਏਗੀ, ਇਸ ਬਾਰੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਸੀਨੀਅਰ ਪੱਤਰਕਾਰ Pankaj Kapahi ਨੇ। ਪੰਕਜ, ਕਿਵੇਂ ਦੇਖਿਆ ਜਾਵੇ, ਅਮਿਤ ਸ਼ਾਹ ਦੀਆਂ ਪਹਿਲਾਂ ਖਬਰਾਂ ਸੀ, ਪਰ ਉਸ ਤੋਂ ਪਹਿਲਾਂ ਪੀਐਮ ਮੋਦੀ ਆ ਰਹੇ ਨੇ, Dera Ballan ਦਾ ਜ਼ਿਕਰ ਹੁੰਦਾ, ਦੁਆਬੇ ਦੇ ਵਿੱਚ ਚੰਗਾ ਖਾਸਾ ਆਧਾਰ ਆ, ਕਿਵੇਂ ਦੇਖਿਆ ਜਾਵੇ ਇਸ ਫੇਰੀ ਨੂੰ?
ਦੇਖੋ, ਜੇ ਇਸ ਨੂੰ ਦੋ ਹਜ਼ਾਰ ਸਤਾਈ ਦੇ ਸੰਦਰਭ ਨਾਲ ਦੇਖਿਆ ਜਾਵੇ, ਸਮਝਿਆ ਜਾਵੇ, ਤਾਂ ਇਹ ਫੇਰੀ ਬੇਹੱਦ ਅਹਿਮ ਰਹਿਣ ਵਾਲੀ ਹੈ, ਕਿਉਂਕਿ ਦੁਆਬੇ ਦੇ ਵਿੱਚ ਖਾਸ ਤੌਰ ਤੇ ਜਲੰਧਰ ਦੀਆਂ ਸੀਟਾਂ ਦਾ ਜ਼ਿਕਰ ਹੋਵੇ ਜਾਂ ਫਿਰ ਉਸ ਦੇ ਆਸ-ਪਾਸ ਲੱਗਦੇ ਜਿਹੜੇ ਹਲਕੇ ਨੇ ਉਹਨਾਂ ਦਾ ਜ਼ਿਕਰ ਹੋਵੇ, ਤਾਂ Dera Ballan ਦਾ ਇੱਕ ਵੱਡਾ ਪ੍ਰਭਾਵ ਹੈ। ਔਰ ਅਮੂਮਨ ਅਸੀਂ ਇਹ ਦੇਖਦੇ ਸੀਗੇ ਕਿ ਜਦੋਂ ਬਿਲਕੁਲ ਨੇੜੇ ਤਿੰਨ ਮਹੀਨੇ, ਛੇ ਮਹੀਨੇ ਰਹਿ ਜਾਂਦੇ ਸੀ, ਤਾਂ ਕਾਂਗਰਸ ਦੇ ਵੱਡੇ ਲੀਡਰ ਰਾਹੁਲ ਗਾਂਧੀ ਵੀ ਇੱਥੇ ਦੋ ਹਜ਼ਾਰ ਸਤਾਰਾਂ ਚ ਆ ਚੁੱਕੇ ਨੇ, ਕੈਪਟਨ ਅਮਰਿੰਦਰ ਸਿੰਘ, ਆਸ਼ਾ ਕੁਮਾਰੀ, ਕਈ ਸਾਰੇ ਲੀਡਰ ਜਿਹੜੇ ਨੇ ਇੱਥੇ ਆ ਕੇ ਮੱਥਾ ਟੇਕਦੇ ਨੇ, ਨਤਮਸਤਕ ਹੁੰਦੇ ਨੇ। ਔਰ BJP ਦੇ ਬਹੁਤ ਸਾਰੇ ਲੀਡਰ ਡੇਰੇ ਨਾਲ ਜੁੜੇ ਹੋਏ ਨੇ, ਚਾਹੇ ਵਿਜੇ ਸਾਂਪਲਾ ਦੀ ਗੱਲ ਕੀਤੀ ਜਾਵੇ, ਸ਼ੀਤਲ ਅੰਗੁਰਾਲ ਦੀ ਗੱਲ ਕੀਤੀ ਜਾਵੇ, ਸੁਸ਼ੀਲ ਰਿੰਕੂ ਦੀ ਗੱਲ ਕੀਤੀ ਜਾਵੇ, ਵੱਡਾ ਪ੍ਰਭਾਵ ਹੈ। ਔਰ ਖਾਸ ਤੌਰ ਤੇ ਦੋ ਹਜ਼ਾਰ ਬਾਈ ਦੇ ਦੌਰਾਨ ਅਸੀਂ ਦੇਖਿਆ ਸੀ ਕਿ ਚਰਨਜੀਤ ਸਿੰਘ ਚੰਨੀ ਜਦੋਂ ਜਲੰਧਰ, ਅਸੀਂ ਦੇਖਿਆ ਕਿ ਹੁਣ ਮੈਂਬਰ ਪਾਰਲੀਮੈਂਟ ਵੀ ਨੇ, ਦੋ ਹਜ਼ਾਰ ਬਾਈ ਦੀਆਂ ਦੋਵੇਂ ਸੀਟਾਂ ਚੰਨੀ ਹਾਰ ਗਏ, ਲੇਕਿਨ ਦੋ ਹਜ਼ਾਰ ਚੌਵੀ ਚ ਜਦੋਂ ਮੈਂਬਰ ਪਾਰਲੀਮੈਂਟ ਬਣੇ ਤਾਂ ਚਰਨਜੀਤ ਸਿੰਘ ਚੰਨੀ ਵੀ ਡੇਰੇ ਦੇ ਕਾਫੀ ਨੇੜੇ ਪਹੁੰਚ ਗਏ। ਔਰ ਇਸ ਡੇਰੇ ਦੇ ਜਿਹੜੇ ਫੋਲੋਅਰ ਨੇ, ਕਦੀ ਡਾਇਰੈਕਟ ਤਾਂ ਨਹੀਂ ਕਿਹਾ ਜਾਂਦਾ ਕਿ ਵੋਟ ਕਿਸ ਨੂੰ ਪਾਣੀ ਹੈ, ਲੇਕਿਨ ਇੱਕ ਇਸ਼ਾਰਾ ਕਾਫੀ ਹੁੰਦਾ, ਜਾਂ ਜਦੋਂ ਵੱਡੇ ਲੀਡਰ ਪਹੁੰਚਣ ਤਾਂ ਉਹ ਇੱਕ ਮੈਸੇਜ, ਇੱਕ ਸੁਨੇਹਾ ਹੁੰਦਾ। ਹੁਣ ਗੱਲ ਹੈ ਕਿ BJP Punjab 'ਚ ਇਲੈਕਸ਼ਨ ਕਿਸ ਦੇ ਚਿਹਰੇ ਤੇ ਲੜੇਗੀ। BJP ਦਾ ਇਹ ਕਹਿਣਾ ਹੈ ਕਿ ਅਸੀਂ ਇਲੈਕਸ਼ਨ ਨਰਿੰਦਰ ਮੋਦੀ ਦੇ ਚਿਹਰੇ ਤੇ ਲੜ ਰਹੇ ਹਾਂ, ਅਮਿਤ ਸ਼ਾਹ ਦੇ ਚਿਹਰੇ ਤੇ ਲੜ ਰਹੇ ਹਾਂ। ਤਾਂ ਇਹ ਦੋਵੇਂ ਵੱਡੇ ਲੀਡਰ ਪੰਜਾਬ ਆ ਰਹੇ ਨੇ ਅਗਲੇ ਮਹੀਨੇ, ਯਾਨੀ ਕਿ BJP ਨੇ ਆਪਣਾ ਬਿਗਲ ਵਜਾ ਦਿੱਤਾ। ਤੁਸੀਂ ਇਹ ਦੇਖੋ ਕਿ ਪਦਮ ਸ਼੍ਰੀ ਅਵਾਰਡ ਦਾ ਐਲਾਨ ਹੁੰਦਾ ਹੈ, ਪੰਜਾਬ ਦੇ ਪੰਜ ਚਿਹਰਿਆਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ ਜਾਂਦਾ। ਇਸ ਦੇ ਨਾਲ ਨਾਲ Dera Ballan ਦੇ ਜਿਹੜੇ ਇਸ ਵੇਲੇ ਹੈੱਡ ਨੇ, ਚੀਫ ਨੇ, ਗੁਰੂ ਨੇ, ਉਹਨਾਂ ਨੂੰ ਉਹਨਾਂ ਨੂੰ ਜਿਹੜਾ ਹੈ ਪਦਮ ਸ਼੍ਰੀ ਦੇ ਨਾਲ ਨਵਾਜਿਆ ਜਾਏਗਾ।
ਨਿਰੰਜਨ ਦਾਸ ਉਹਨਾਂ ਨੂੰ।
ਔਰ ਮੈਸੇਜ ਤਾਂ ਸਿਰਫ ਇਹ ਹੈ ਕਿ ਅਸੀਂ ਆਸ਼ੀਰਵਾਦ ਲੈਣ ਜਾ ਰਹੇ ਹਾਂ, ਮੱਥਾ ਟੇਕਣ ਜਾ ਰਹੇ ਹਾਂ, ਲੇਕਿਨ ਦੋ ਹਜ਼ਾਰ ਸਤਾਈ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਸਭ ਤੋਂ ਅਹਿਮ ਮੀਟਿੰਗ ਹੈ। ਇਹ ਇਸ ਕਰਕੇ ਮੈਂ ਨਰਿੰਦਰ ਤੁਹਾਨੂੰ ਕਹਿ ਰਿਹਾ ਕਿਉਂਕਿ ਬੀਜੇਪੀ ਦੀਆਂ ਪਿਛਲੀਆਂ ਜਿੰਨੀਆਂ ਵੀ ਸਟ੍ਰੈਟਜੀ ਰਹੀਆਂ ਪੰਜਾਬ ਨੂੰ ਲੈ ਕੇ, ਜ਼ਿਆਦਾ ਕਾਮਯਾਬ ਨਹੀਂ ਹੋਈਆਂ। ਹੁਣ ਬੀਜੇਪੀ ਦੀ ਨਜ਼ਰ ਡੇਰਿਆਂ ਦੇ ਉੱਤੇ ਹੈ। ਉਹ ਡੇਰੇ ਜ਼ਿਕਰ ਕੀਤਾ ਜਾਵੇ ਤਾਂ ਦੁਆਬੇ ਦੇ ਵਿੱਚ ਖਾਸ ਤੌਰ ਤੇ Dera Ballan ਦਾ ਇੱਕ ਖਾਸਾ ਪ੍ਰਭਾਵ ਹੈ, ਇੱਕ ਵੱਡਾ ਅਸਰ, ਇੱਕ ਵੱਡੀ ਵੋਟ ਬੈਂਕ ਜਿਹੜੀ ਹੈ ਉਹ ਬੀਜੇਪੀ ਦੀ ਨਜ਼ਰ ਕਹੀਏ ਜਾਂ ਬੀਜੇਪੀ ਸੋਚ ਰਹੀ ਹੈ ਕਿ Dera Ballan ਦੇ ਜਿੰਨੀ ਨੇੜੇ ਜਾਵਾਂਗੇ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇੜੇ ਨੇ, ਦੁਆਬੇ 'ਚ ਕਾਂਗਰਸ ਦਾ ਪ੍ਰਭਾਵ ਕਾਫੀ ਖਾਸਾ ਰਿਹਾ ਵਾ, ਤਾਂ ਬੀਜੇਪੀ ਕਿਉਂਕਿ ਜਲੰਧਰ ਦੀਆਂ ਸ਼ਹਿਰੀ ਵੋਟਾਂ ਵੀ ਨੇ, ਜਲੰਧਰ ਸ਼ਹਿਰ ਦੀ ਗੱਲ ਕੀਤੀ ਜਾਵੇ, ਜਲੰਧਰ ਵੈਸਟ ਦੀ ਗੱਲ ਕੀਤੀ ਜਾਵੇ, ਜਲੰਧਰ ਨਾਰਥ ਦੀ ਗੱਲ ਕੀਤੀ ਜਾਵੇ, ਜਲੰਧਰ ਕੈਂਟ ਦੀ ਗੱਲ ਕੀਤੀ ਜਾਵੇ, ਇਸ ਦੇ ਨਾਲ ਲੱਗਦੇ ਹਲਕੇ, ਮੈਂ ਕਰਤਾਰਪੁਰ ਦਾ ਜ਼ਿਕਰ ਕਰ ਰਿਹਾ, ਬੰਗਾ ਦਾ ਜ਼ਿਕਰ ਕਰ ਰਿਹਾ, ਨਵਾਂ ਸ਼ਹਿਰ ਦਾ ਜ਼ਿਕਰ ਕਰ ਰਿਹਾ, ਇਹਨਾਂ ਸੀਟਾਂ ਦੇ ਉੱਤੇ ਵੀ Dera Ballan ਦਾ ਖਾਸਾ ਪ੍ਰਭਾਵ ਹੈ।
ਬਿਲਕੁਲ। ਪੰਕਜ, ਇੱਕ ਚੀਜ਼ ਦਾ ਹੋਰ ਜ਼ਿਕਰ ਕਰੀਏ, ਜਦੋਂ Dera Ballan ਦਾ ਜ਼ਿਕਰ ਆਉਂਦਾ, ਐਸੀ ਭਾਈਚਾਰਾ ਵੋਟ ਤਬਕਾ ਦੁਆਬੇ ਦੇ ਵਿੱਚ ਖਾਸਾ ਔਰ Dera Ballan ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ। ਭਾਜਪਾ ਦੀ ਇਹ ਕੋਸ਼ਿਸ਼ ਰਹੂ ਕਿ ਐਸੀ ਭਾਈਚਾਰੇ ਨੂੰ ਨਾਲ ਲੈ ਕੇ ਚੱਲਿਆ ਜਾਵੇ, ਕਿਉਂਕਿ ਜੋ ਪਦਮ ਸ਼੍ਰੀ ਮਿਲ ਰਿਹਾ ਔਰ ਇਸ ਤੋਂ ਬਾਅਦ ਐਸੀ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉਹ ਭਾਜਪਾ ਨੂੰ ਅਸੈਪਟ ਕਰੇਗਾ ਜਾਂ ਸਿੱਧੇ ਤੌਰ ਤੇ ਭਾਜਪਾ ਐਸੀ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ?
ਦੇਖੋ, ਪੰਜਾਬ ਦਾ ਗੁਆਂਢੀ ਸੂਬਾ ਹੈ ਹਰਿਆਣਾ। ਹਰਿਆਣੇ ਦੇ ਵਿੱਚ ਕਿਹਾ ਜਾਂਦਾ ਸੀ ਦਬਦਬਾ ਜਾਟਾਂ ਦਾ ਰਿਹਾ, ਲੇਕਿਨ ਅਗਰ ਵੋਟ ਦੀ ਪੂਰੀ ਕੈਲਕੂਲੇਸ਼ਨ ਦੇਖੀ ਜਾਵੇ ਤਾਂ ਜਿਹੜੀਆਂ ਛੱਬੀ ਸਤਾਈ ਕਾਸਟ ਨੇ ਹਰਿਆਣੇ ਦੇ ਵਿੱਚ, ਉਹ ਇਕੱਠੀਆਂ ਬੀਜੇਪੀ ਵਾਲੇ ਪਾਸੇ ਹੋ ਗਈਆਂ। ਔਰ ਇਹ ਪਹਿਲੀ ਵਾਰ ਹੋਇਆ ਕਿ ਤੀਸਰੀ ਵਾਰ ਜਦੋਂ ਸਾਰੀਆਂ ਏਜੰਸੀਆਂ ਕਹਿ ਰਹੀਆਂ ਸੀਗੀਆਂ ਕਿ ਇਸ ਵਾਰ ਤਾਂ ਕਾਂਗਰਸ ਆਏਗੀ, ਲੇਕਿਨ ਬੀਜੇਪੀ ਨੇ ਜਦੋਂ ਨਾਇਬ ਸੈਣੀ ਵਾਲਾ ਓਬੀਸੀ ਨੇ ਅਜਿਹਾ ਦਾਅ ਖੇਡਿਆ, ਜਾਟ ਡਿਵਾਈਡ ਹੋ ਗਏ, ਤਾਂ ਸਾਰੀ ਵੋਟ ਜਿਹੜੀ ਹੈ ਉਹ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਬਣਦੀ ਹੋਈ ਨਜ਼ਰ ਆਈ। ਹੁਣ ਬੀਜੇਪੀ ਨੂੰ ਪੰਜਾਬ 'ਚ ਪਤਾ ਹੈ ਕਿ ਜੱਟ ਉਸ ਹਿਸਾਬ ਦੇ ਨਾਲ ਨਾਲ ਨਹੀਂ ਹੈ, ਲੇਕਿਨ ਜਿਹੜੀ ਹਿੰਦੂ ਵੋਟ ਹੈ, ਜਿਹੜੀ ਦਲਿਤ ਵੋਟ ਹੈ, ਜਿਹੜੀ ਓਬੀਸੀ ਵੋਟ ਹੈ, ਓਬੀਸੀ ਵੋਟ ਦੇਖਿਆ ਜਾਵੇ ਕਾਫੀ ਵੱਡੀ ਤਾਦਾਦ ਦੇ ਵਿੱਚ ਹੈ।
ਬਿਲਕੁਲ
ਓਬੀਸੀ ਵੋਟ ਲਈ ਨਾਇਬ ਸੈਣੀ ਨੂੰ ਅੱਗੇ ਲਗਾਇਆ। ਦਲਿਤ ਭਾਈਚਾਰੇ ਦੀ ਵੋਟ ਲਈ ਅਗਰ ਪ੍ਰਧਾਨ ਮੰਤਰੀ ਖੁਦ ਆ ਰਹੇ ਨੇ ਤਾਂ ਇੱਕ ਬਹੁਤ ਵੱਡਾ ਤੇ ਸਟਰੋਂਗ ਮੈਸੇਜ ਆਏਗਾ। ਔਰ ਡੇਰੇ ਦਾ ਪ੍ਰਭਾਵ ਦੁਆਬੇ 'ਚ ਮੈਂ ਜਿਵੇਂ ਜ਼ਿਕਰ ਕਰ ਰਿਹਾ ਸੀ, ਕੱਲਾ Dera Ballan ਨਹੀਂ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਨਜ਼ਰ ਆਣਗੇ ਕਿ ਦੁਆਬੇ ਦੇ ਵਿੱਚ ਇੱਕ ਨੂਰਮਹਿਲ ਵੀ ਡੇਰਾ ਹੈ, ਉੱਥੇ ਉੱਥੇ ਵੀ ਤੁਹਾਨੂੰ ਸਾਰੇ ਸਿਆਸੀ ਲੀਡਰ ਜਾਂਦੇ ਹੋਏ ਨਜ਼ਰ ਆਣਗੇ।
ਬਿਲਕੁਲ।
ਚਰਨਜੀਤ ਸਿੰਘ ਚੰਨੀ ਵੀ ਉੱਥੇ ਜਾਂਦੇ ਆ, ਮੌਸਮ ਆਉਂਦਾ ਡੇਰਿਆਂ ਤੇ ਜਾਂਦੇ ਨੇ।
ਅਕਸਰ ਚੋਣਾਂ ਦਾ ਜਦੋਂ ਮੌਸਮ ਆਉਂਦਾ, ਸਾਰੇ ਡੇਰਿਆਂ ਦੇ ਵਿੱਚ ਸਿਆਸੀ ਲੀਡਰ ਉੱਥੇ ਪੈਰ ਧਰਦੇ ਆ, ਆਸ਼ੀਰਵਾਦ ਲੈਂਦੇ ਆ।
Dera Ballan ਤੋਂ ਕਰੀਬ-ਕਰੀਬ ਪੈਂਤੀ ਚਾਲੀ ਕਿਲੋਮੀਟਰ ਦੇ ਡਿਸਟੈਂਸ ਦੇ ਵਿੱਚ ਡੇਰਾ ਬਿਆਸ ਵੀ ਹੈ।
ਹੂੰ ਬਿਲਕੁਲ
ਡੇਰਾ ਬਿਆਸ ਵੀ ਤੁਹਾਨੂੰ ਵੱਡੇ ਵੱਡੇ ਲੀਡਰ ਪਹੁੰਚਦੇ ਨਜ਼ਰ ਆਣਗੇ, ਚਾਹੇ ਅਮਿਤ ਸ਼ਾਹ ਹੋਣ, ਰਾਜਨਾਥ ਸਿੰਘ ਹੋਣ, ਨਰਿੰਦਰ ਮੋਦੀ ਵੀ ਜਾ ਸਕਦੇ ਨੇ। ਪਿਛਲੇ ਇਲੈਕਸ਼ਨ 'ਚ ਵੀ ਅਸੀਂ ਦੇਖਿਆ ਸੀ ਕਿ ਲੰਗਰ ਕਿਵੇਂ ਬਣਦਾ ਹੈ, ਕਿਸ ਤਰੀਕੇ ਦੇ ਨਾਲ ਪੂਰਾ ਉੱਥੋਂ ਦਾ ਸਿਨੈਰੀਓ ਹੈ। ਫਿਰ ਸਾਰੇ ਲੀਡਰ ਸਮਝਣ ਦੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਜਿਹੜੇ ਇਹਨਾਂ ਦੇ ਅਨੁਯਾਈ ਨੇ, ਫੋਲੋਅਰ ਨੇ, ਉਹਨਾਂ ਨੂੰ ਖਿੱਚਣ ਦੇ ਲਈ, ਉਹਨਾਂ ਨੂੰ ਨਾਲ ਲੈਣ ਦੇ ਲਈ, ਉਹਨਾਂ ਦੀ ਵੋਟ ਲੈਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਜਿਹੜਾ ਉਹ ਆਪਣਾ ਜ਼ੋਰ ਅਜਮਾਇਸ਼ ਕਰਦੀਆਂ ਨੇ। ਤਾਂ ਆਪਾਂ ਇੱਕ ਡੇਰੇ ਦਾ ਜ਼ਿਕਰ ਕਰਨਾ ਭੁੱਲ ਗਏ, ਡੇਰਾ ਸਿਰਸਾ ਦਾ।
ਬਿਲਕੁਲ।
ਜਦੋਂ ਅਸੀਂ ਮਾਲਵੇ ਵਾਲੇ ਪਾਸੇ ਜਾਂਦੇ ਹਾਂ, ਬਠਿੰਡਾ ਬੈਲਟ ਵਾਲੇ ਪਾਸੇ ਜਾਂਦੇ ਹਾਂ, ਤਾਂ ਡੇਰਾ ਸਿਰਸਾ ਦਾ ਵੀ ਵੱਡਾ ਆਧਾਰ ਜਿਹੜਾ ਵਾ ਉਹ ਹੈ, ਚਾਹੇ ਸਿੱਖਾਂ ਨਾਲ ਜਿਹੜੀ ਹਮੇਸ਼ਾ ਤੋਂ ਇਹਨਾਂ ਦਾ ਛੱਤੀ ਦਾ ਅੰਕੜਾ ਰਿਹਾ, ਲੇਕਿਨ ਉਹਨਾਂ ਦੇ ਫੋਲੋਅਰ ਵੀ ਨੇ। ਔਰ ਹਰਿਆਣਾ 'ਚ ਲਗਾਤਾਰ ਪੈਰੋਲ ਮਿਲਣੀ ਰਾਮ ਰਹੀਮ ਨੂੰ, ਉਹ ਵੀ ਇੱਕ ਮੈਸੇਜ ਸੁਨੇਹਾ ਉਸ ਪਾਸੇ ਜਾਂਦਾ। ਯਾਨੀ ਕਿ ਕੁੱਲ ਮਿਲਾ ਕੇ ਕਹੀਏ ਕਿ BJP ਦੀਆਂ ਜਿਹੜੀਆਂ ਨਜ਼ਰਾਂ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ, ਉਹ ਹਿੰਦੂ ਵੋਟ, ਦਲਿਤ ਵੋਟ, ਡੇਰੇ ਦੀ ਵੋਟ, ਡੇਰਾ ਚਾਹੇ ਨੂਰਮਹਿਲ ਹੋਵੇ, ਡੇਰਾ ਚਾਹੇ ਬਿਆਸ ਹੋਵੇ, ਡੇਰਾ ਚਾਹੇ ਬੱਲਾ ਹੋਵੇ ਜਾਂ ਹੋਰ ਡੇਰੇ ਹੋਣ, ਕਿਉਂਕਿ ਪੰਜਾਬ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ ਡੇਰੇ ਨੇ ਜੁੜੇ ਨੇ,
ਔਰ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਜੁੜੇ ਔਰ ਮੰਨਦੇ ਨੇ ਗੱਲ ਜਿਹੜਾ ਮੈਸੇਜ ਆਉਂਦਾ ਉੱਥੋਂ।
ਲੇਕਿਨ ਜਿਹੜੇ ਚਾਰ ਪੰਜ ਪ੍ਰਭਾਵਿਤ ਡੇਰੇ ਨੇ ਜਿਨ੍ਹਾਂ ਦਾ ਵੱਡਾ ਪ੍ਰਭਾਵ ਹੈ, ਉਹਨਾਂ 'ਚ ਡੇਰਾ ਬਿਆਸ ਸਭ ਤੋਂ ਵੱਡਾ ਪ੍ਰਭਾਵ, ਡੇਰਾ ਬੱਲਾ ਦਾ ਬਹੁਤ ਵੱਡਾ ਪ੍ਰਭਾਵ, ਡੇਰਾ ਨੂਰਮਹਿਲ ਦਾ ਬਹੁਤ ਵੱਡਾ ਪ੍ਰਭਾਵ ਹੈ। ਤਾਂ ਇੱਥੇ ਤੁਹਾਨੂੰ BJP ਸਮੇਤ ਸਾਰੀ ਸਿਆਸੀ ਪਾਰਟੀਆਂ ਦੇ ਲੀਡਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਗੇੜੇ ਮਾਰਦੇ ਨਜ਼ਰ ਆਉਣਗੇ।
ਤੁਸੀਂ ਸਿਰਸਾ ਡੇਰੇ ਦਾ ਜ਼ਿਕਰ ਕੀਤਾ, ਕਿਉਂਕਿ ਉੱਥੋਂ ਤਾਂ ਇਹ ਮੈਸੇਜ ਮਿਲਦਾ ਜਿਹੜਾ ਉਹ ਚਰਚਾਵਾਂ ਦੇ ਵਿੱਚ ਰਹਿੰਦਾ ਕਿ ਉੱਥੋਂ ਇੱਕ ਮੈਸੇਜ ਆਉਂਦਾ, ਫਿਰ ਉਸ ਪਾਰਟੀ ਦੀ ਸਰਕਾਰ ਵੀ ਪਿਛਲੇ ਸਮੇਂ ਦੇ ਵਿੱਚ ਬਣਦੀ ਆਈ ਆ। ਇਹ ਡੇਰੇ ਪ੍ਰਭਾਵ ਛੱਡਣਗੇ ਚੋਣਾਂ ਦੇ ਵਿੱਚ? ਕਿਉਂਕਿ ਲੋਕਾਂ ਦੇ ਮੂਡ ਦਾ, ਖਾਸ ਕਰਕੇ ਪੰਜਾਬੀਆਂ ਦੇ ਮੂਡ ਦਾ ਕੁਝ ਨਹੀਂ ਪਤਾ ਲੱਗਦਾ। ਜੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਸ ਵੇਲੇ ਵੀ ਸਾਰੇ ਸਿਆਸੀ ਲੀਡਰ ਡੇਰੇ ਪਹੁੰਚੇ ਸੀ, ਇਸ ਵਾਰ ਫਰਕ ਹੋਊ? ਭਾਜਪਾ ਕਾਮਯਾਬ ਹੋਊ ਡੇਰਿਆਂ ਦੇ ਵਿੱਚ ਜਾਣ ਦੇ ਵਿੱਚ ਔਰ ਵੋਟ ਹਾਸਲ ਕਰਨ ਦੇ ਵਿੱਚ?
ਦੇਖੋ, ਦੋ ਤਰ੍ਹਾਂ ਨਾਲ ਜਿਹੜੀ ਵੋਟ ਪੈਂਦੀ ਹੈ, ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਵੀ ਡੇਰੇ ਦਾ ਕੋਈ ਜ਼ਿਆਦਾ ਪ੍ਰਭਾਵ ਨਜ਼ਰ ਨਹੀਂ ਆਇਆ ਜਾਂ ਕਿਸੇ ਵੀ ਡੇਰੇ ਨੇ ਡਾਇਰੈਕਟਲੀ ਕਿਹਾ ਨਹੀਂ, ਔਰ ਆਮ ਆਦਮੀ ਪਾਰਟੀ ਦੀ ਹਨੇਰੀ ਆਈ। ਲੇਕਿਨ ਦੂਜੇ ਪਾਸੇ ਅਗਰ ਇਸ ਤੋਂ ਪਹਿਲਾਂ ਦੇ ਜੇ ਇਲੈਕਸ਼ਨ ਦੇਖੇ ਜਾਣ ਤਾਂ ਡੇਰਿਆਂ ਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਰਹਿੰਦਾ। ਇਸੇ ਵਜ੍ਹਾ ਕਰਕੇ ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਮੈਂ ਨਾਮਧਾਰੀ ਗਿਆ ਸੀਗਾ, ਉੱਥੇ ਕਾਂਗਰਸ ਦੇ ਜਿਹੜੇ ਲੀਡਰ ਨੇ ਨਵਤੇਜ ਚੀਮਾ, ਉਹ ਮੈਨੂੰ ਉੱਥੇ ਨਜ਼ਰ ਆ ਗਏ, ਉਹ ਉੱਥੇ ਮੱਥਾ ਟੇਕ ਰਹੇ ਸੀ। ਤਾਂ ਡੇਰਿਆਂ ਦਾ ਪ੍ਰਭਾਵ ਜਿਹੜਾ ਉਹ ਪੰਜਾਬ ਦੀ ਰਾਜਨੀਤੀ ਤੇ ਰਿਹਾ। ਔਰ ਜਦੋਂ ਪੰਜਾਬ 'ਚ ਜਿਹੜੇ ਚਿਹਰੇ ਤੇ, ਕਿਉਂਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਸੁਨੀਲ ਜਾਖੜ, ਅਸ਼ਵਨੀ ਸ਼ਰਮਾ, ਕੈਪਟਨ ਅਮਰਿੰਦਰ ਸਿੰਘ, ਰਵਨੀਤ ਬਿੱਟੂ ਜਾਂ ਕੋਈ ਹੋਰ BJP ਦਾ ਵੱਡਾ ਲੀਡਰ ਉਹ ਸੀਐਮ ਫੇਸ ਹੋਏਗਾ ਜਾਂ ਉਸ ਦੇ ਚਿਹਰੇ ਤੇ ਵੋਟ ਪਏਗੀ ਜਾਂ ਉਸ ਦੇ ਚਿਹਰੇ ਤੇ ਵੋਟ ਮੰਗੀ ਜਾਏਗੀ। ਵੋਟ ਜਿਹੜੀ BJP ਪੰਜਾਬ 'ਚ ਮੰਗ ਰਹੀ ਹੈ, ਉਹ ਮੰਗ ਰਹੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਤੇ, ਵੋਟ ਮੰਗ ਰਹੀ ਹੈ ਅਮਿਤ ਸ਼ਾਹ ਦੇ ਨਾਂ ਤੇ, ਵੋਟ ਮੰਗੀ ਜਾਏਗੀ ਯੂਪੀ ਮਾਡਲ ਯੋਗੀ ਦੇ ਨਾਮ ਤੇ। ਹੁਣ ਦੇਖੋ, ਅਮਿਤ ਸ਼ਾਹ ਦਾ ਪੰਜਾਬ ਆਣਾ, ਲਗਾਤਾਰ ਇਹ ਕਹਿ ਕਿਹਾ ਜਾਣ ਲੱਗ ਪਿਆ ਕਿ ਬਹੁਤ ਸਾਰੇ ਲੀਡਰ BJP ਚਲੇ ਜਾਣਗੇ, ਇੱਕ ਵੱਡਾ ਧਮਾਕਾ, ਵੱਡਾ ਵੱਡਾ ਧਮਾਕਾ ਸਿਆਸੀ ਨਜ਼ਰ ਜਿਹੜਾ ਉਹ ਅਮਿਤ ਸ਼ਾਹ ਦੀ ਫੇਰੀ ਤੋਂ ਬਾਅਦ ਔਰ ਅਮਿਤ ਸ਼ਾਹ ਦੀ ਫੇਰੀ ਦੇ ਦੌਰਾਨ ਨਜ਼ਰ ਆਏਗਾ। ਔਰ ਅਚਾਨਕ ਖਬਰ ਆਂਦੀ ਹੈ ਕਿ ਅਮਿਤ ਸ਼ਾਹ ਨੂੰ ਤੇ ਅਜੇ ਵੀਹ ਬਾਈ ਦਿਨ ਪਏ ਨੇ, ਹੁਣ ਤੋਂ ਚਾਰ ਦਿਨਾਂ ਬਾਅਦ ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ। ਔਰ ਤੁਸੀਂ ਇਹ ਦੇਖੋ ਕਿ ਪਦਮ ਸ਼੍ਰੀ ਅਵਾਰਡ ਤਾਂ ਬਹੁਤ ਸਾਰੇ ਲੋਕਾਂ ਨੂੰ ਮਿਲੇ, ਹਰੇਕ ਸਟੇਟ 'ਚ ਲੋਕਾਂ ਨੂੰ ਮਿਲਦੇ ਆ, ਲੇਕਿਨ ਇੱਥੇ ਹੀ ਕਿਉਂ ਪਹੁੰਚਣਾ ਔਰ ਪ੍ਰਧਾਨ ਮੰਤਰੀ ਦਾ ਪਹੁੰਚਣਾ?
ਇੱਕ ਚੀਜ਼ ਹੋਰ ਕਿ ਉਸ ਦਿਨ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਹੈ।
ਦੇਖੋ, ਇਹ ਇੱਕ ਬੜਾ ਸਟਰੋਂਗ ਤੇ ਅਹਿਮ ਮੈਸੇਜ ਹੈ।
ਬਿਲਕੁਲ।
ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਉਹ ਕਹਿ ਰਹੇ ਸੀ ਕਿ ਅਸੀਂ ਜਿਵੇਂ ਵੱਡੇ ਪੱਧਰ ਦੇ ਉੱਤੇ ਅਸੀਂ ਪ੍ਰਕਾਸ਼ ਪੁਰਬ ਜਿਹੜਾ ਉਹ ਮਨਾਵਾਂਗੇ, ਅਸੀਂ ਗੁਰੂ ਤੇਗ ਬਹਾਦਰ ਜੀ ਦਾ ਜਿਵੇਂ ਮਨਾਇਆ, ਉਸੇ ਤਰੀਕੇ ਨਾਲ ਵੱਡੇ ਪੱਧਰ ਤੇ ਮਨਾਵਾਂਗੇ।
ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਸੀ। ਬਿਲਕੁਲ।
ਹੁਣ ਇਸ ਇਸ ਕੈਲਕੂਲੇਸ਼ਨ ਨੂੰ, ਇਸ ਟਾਈਮਿੰਗ ਨੂੰ, ਇਸ ਨਜ਼ਾਕਤ ਨੂੰ ਵੀ ਸਮਝਣ ਦੀ ਲੋੜ ਹੈ ਕਿ ਹਰੇਕ ਬੰਦੇ ਦੀ ਨਜ਼ਰ, ਹਰੇਕ ਸਿਆਸੀ ਪਾਰਟੀ ਦੀ ਨਜ਼ਰ ਉਸ ਵੋਟ ਬੈਂਕ ਦੇ ਉੱਤੇ ਵੀ ਨਜ਼ਰ ਆਉਂਦੀ ਹੈ।
ਬਿਲਕੁਲ।
ਔਰ ਬੀਜੇਪੀ ਦੀ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ, ਉਹ ਬੜੀ ਨਾਪਤੋਲ ਕੇ ਕੈਲਕੂਲੇਸ਼ਨ ਹੁੰਦੀ ਹੈ, ਔਰ ਜਿਹੜਾ ਬੀਜੇਪੀ ਦਾ ਵਿਨਿੰਗ ਮਾਰਜਨ ਵੀ ਹੁੰਦਾ, ਉਹ ਇੱਕ ਦੋ ਪਰਸੈਂਟ ਦਾ ਹੁੰਦਾ। ਬੀਜੇਪੀ ਇਸ ਤਰੀਕੇ ਨਾਲ ਜਾਂ ਤਾਂ ਕਈ ਥਾਵਾਂ ਤੇ ਵੋਟ ਡਿਵਾਈਡ ਹੋ ਜਾਂਦੀ ਹੈ ਜਾਂ ਬੀਜੇਪੀ ਬਾਕੀ ਸਾਰੇ ਕਾਸਟ ਨੂੰ ਨਾਲ ਲੈ ਕੇ ਚੱਲ ਪੈਂਦੀ ਹੈ। ਇਹ ਇਸ ਸੰਦਰਭ ਨਾਲ ਵੀ ਬੀਜੇਪੀ ਵੋਟ ਪਾਉਂਦੀ। ਔਰ ਅਮਿਤ ਸ਼ਾਹ ਦਾ ਆਣਾ, ਨਰਿੰਦਰ ਮੋਦੀ ਦਾ ਆਣਾ, ਇਹ ਇੱਕ ਸੁਨੇਹਾ ਜ਼ਰੂਰ ਹੈ ਕਿ ਪੰਜਾਬ 'ਚ ਬੀਜੇਪੀ ਆਪਣੀ ਹਵਾ ਬਦਲਣਾ ਚਾਹੁੰਦੀ ਹੈ, ਜੋ ਹਵਾ ਬੀਜੇਪੀ ਦੇ ਖਿਲਾਫ ਹੈ, ਜੋ ਹਵਾ ਇਹ ਕਹਿੰਦੀ ਹੈ ਕਿ ਪੰਜਾਬ 'ਚ ਬੀਜੇਪੀ ਕਾਮਯਾਬ ਨਹੀਂ ਹੋਏਗੀ। ਮੇਰੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਬੀਜੇਪੀ ਨੇ ਇੱਕ ਸੌ ਸਤਾਰਾਂ ਸੀਟਾਂ ਤੇ ਚਾਹੇ ਇਕੱਲੇ ਚੋਣ ਲੜੇ, ਲੇਕਿਨ ਬੀਜੇਪੀ ਨੇ ਸੱਠ ਦੇ ਕਰੀਬ ਸੀਟਾਂ ਆਪਣੀਆਂ ਸਿਲੈਕਟ ਕਰ ਲਈਆਂ ਕਿ ਅਸੀਂ ਸੱਠ ਸੀਟਾਂ ਦੇ ਆਸ-ਪਾਸ ਸੀਟਾਂ ਤੇ ਪੂਰੀ ਜ਼ੋਰ, ਪੂਰਾ ਅਜਮਾਇਸ਼ ਕਰ ਦਾਂਗੇ। ਔਰ ਬੀਜੇਪੀ ਟਾਰਗੇਟ ਇਹ ਲੈ ਕੇ ਚੱਲ ਰਹੀ ਹੈ ਕਿ ਪੰਜਾਬ 'ਚ ਘੱਟੋ ਘੱਟ ਅਸੀਂ ਪੱਚੀ ਤੋਂ ਤੀਹ ਸੀਟਾਂ ਲੈ ਕੇ ਜਾਣੀਆਂ ਹੀ ਜਾਣੀਆਂ, ਕਿਸੇ ਵੀ ਹਾਲਾਤ 'ਚ ਲੈ ਕੇ ਜਾਈਏ, ਚਾਹੇ ਕਿੰਗ ਮੇਕਰ ਵਾਲੀ ਜਿਹੜੀ ਭੂਮਿਕਾ 'ਚ ਅਸੀਂ ਰਹੀਏ।
ਬਿਨਾਂ ਆਪਣੀਆਂ ਆਪਣੀਆਂ।
ਬੀਜੇਪੀ ਨੂੰ ਇਹ ਪਤਾ ਹੈ ਕਿ ਇੱਕਦਮ ਸਰਕਾਰ ਪੰਜਾਬ 'ਚ ਬਣਾਉਣਾ ਬਹੁਤ ਔਖਾ ਹੈ। ਹਾਲਾਂਕਿ ਸਿਆਸਤ 'ਚ ਕੁਝ ਵੀ ਹੋ ਸਕਦਾ, ਸਿਆਸਤ 'ਚ ਆਮ ਆਦਮੀ ਪਾਰਟੀ ਵੀ ਦੇਖਿਆ ਨੱਬੇ ਕ੍ਰੋਸ ਕਰ ਗਈ, ਲੇਕਿਨ ਇਸ ਵੇਲੇ ਹਵਾ ਬੀਜੇਪੀ ਦੀ ਪੰਜਾਬ 'ਚ ਬੀਜੇਪੀ ਦੇ ਖਿਲਾਫ ਹੈ।
ਬਿਲਕੁਲ ਬਿਲਕੁਲ।
ਉਸ ਹਵਾ ਨੂੰ ਬਦਲਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ ਕਹੀਏ ਕਿ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਜਿਹੜੇ ਹੋਮ ਮਿਨਿਸਟਰ ਨੇ, ਉਹਨਾਂ ਦੀ ਇਹ ਫੇਰੀ ਕਾਰਗਰ ਹੁੰਦੀ ਹੈ ਨਹੀਂ ਹੁੰਦੀ ਹੈ, ਲੇਕਿਨ ਕੋਸ਼ਿਸ਼ ਬੀਜੇਪੀ ਦੀ ਜ਼ਰੂਰ ਹੈ।
ਇੱਕ ਚੀਜ਼ ਦਾ ਹੋਰ ਜ਼ਿਕਰ ਕਰੀਏ ਪੰਕਜ, ਬੀਜੇਪੀ ਤੇ ਇਲਜ਼ਾਮ ਲੱਗਦੇ ਨੇ ਕਿ ਜਾਤ ਪਾਤ ਨੂੰ ਲੈ ਕੇ ਬਹੁਤ ਅੱਗੇ ਤੱਕ ਗਈ ਔਰ ਜਾਤਾਂ ਦੇ ਨਾਮ ਤੇ ਇਹਨਾਂ ਦੇ ਵੱਲੋਂ ਵੋਟ ਮੰਗੀ ਜਾਂਦੀ ਆ। ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਹੋ ਸਕਦਾ?
ਦੇਖੋ, ਬੀਜੇਪੀ ਨੂੰ ਇੱਕ ਗੱਲ ਕਲੀਅਰ ਹੋ ਗਿਆ ਕਿ ਇੱਥੇ ਹਿੰਦੂ ਸਿੱਖ ਨਹੀਂ ਹੋ ਸਕਦਾ, ਬੀਜੇਪੀ ਇਸ ਕੈਲਕੂਲੇਸ਼ਨ 'ਚ ਨਹੀਂ ਪਏਗੀ। ਲੇਕਿਨ ਸਟ੍ਰੈਟਜੀ ਵੱਖੋ ਵੱਖਰੀ ਤਰੀਕੇ ਦੀ ਹੁੰਦੀ ਹੈ, ਬੀਜੇਪੀ ਦੀ ਨਹੀਂ, ਕਾਂਗਰਸ ਦੀ ਵੀ ਹੁੰਦੀ ਹੈ, ਆਮ ਆਦਮੀ ਪਾਰਟੀ ਦੀ ਵੀ ਹੁੰਦੀ ਹੈ, ਔਰ ਪੰਜਾਬ 'ਚ ਹਿੰਦੂ ਸਿੱਖ ਕਦੀ ਵੀ ਨਹੀਂ ਹੁੰਦਾ। ਲੇਕਿਨ ਜਿਹੜੀ ਵੋਟ ਪੋਲਰਾਈਜੇਸ਼ਨ, ਜੇ ਓਬੀਸੀ ਨੂੰ ਧਿਆਨ 'ਚ ਰੱਖ ਰਹੇ ਨੇ ਨਾਇਬ ਸੈਣੀ, ਜੇ ਦਲਿਤ ਭਾਈਚਾਰੇ ਨੂੰ ਧਿਆਨ 'ਚ ਬੀਜੇਪੀ ਦੇ ਵੱਡੇ ਲੀਡਰ ਰੱਖ ਰਹੇ ਨੇ, ਤਾਂ ਉਹ ਜਿਹੜੀ ਪਾਕਟ ਦੇ ਵਿੱਚ ਜਿਹੜੀਆਂ ਵੋਟਾਂ ਦੀ ਕੈਲਕੂਲੇਸ਼ਨ ਦਾ ਜ਼ਿਕਰ ਮੈਂ ਕਰ ਰਿਹਾ ਕਿ ਹਰੇਕ ਸਟੇਟ 'ਚ ਬੀਜੇਪੀ ਕਰਦੀ ਹੈ, ਔਰ ਬੀਜੇਪੀ ਨੂੰ ਪਤਾ ਹੈ ਕਿ ਜੱਟ ਖੁੱਲ ਕੇ ਨਾਲ ਨਹੀਂ ਆਉਂਦੇ, ਤਾਂ ਜੱਟ ਜਿਹੜੀ ਵੋਟ ਬੈਂਕ ਹੈ ਉਹ ਕਿੰਨੀ ਕੁ ਹੈ ਪੰਜਾਬ 'ਚ, ਉਸ ਕੈਲਕੂਲੇਸ਼ਨ ਨੂੰ ਵੀ ਸਮਝਦੀ ਹੈ। ਲੇਕਿਨ ਜਦੋਂ ਜੇ ਹਿੰਦੂ ਦਲਿਤ ਇੱਕ ਪਾਸੇ ਹੋ ਜਾਂਦੀ ਹੈ, ਵਨ ਸਾਈਡਡ ਹੋ ਜਾਂਦੀ ਹੈ, ਤਾਂ ਬੀਜੇਪੀ ਨੂੰ ਲੱਗਦਾ ਕਿ ਹਵਾ ਬਦਲ ਸਕਦੀ ਹੈ, ਉਹਨਾਂ ਦੇ ਪੱਖ ਦੇ ਵਿੱਚ ਹਵਾ ਆ ਸਕਦੀ ਹੈ।
ਇੱਕ ਚੀਜ਼ ਹੋਰ ਕਿ ਪੰਜਾਬੀ ਜੋ ਪਿੱਛੇ ਹੋਇਆ ਉਹਨੂੰ ਕਹਿੰਦੇ ਬਹੁਤ ਯਾਦ ਰੱਖਦੇ ਆ, ਭੁੱਲਦੇ ਨਹੀਂ। ਕਿਸਾਨੀ ਅੰਦੋਲਨ ਹੋਇਆ, ਚੰਡੀਗੜ੍ਹ ਦਾ ਮਸਲਾ ਹੋ ਗਿਆ, ਇਹ ਸਾਰੇ ਬੀਜੇਪੀ ਦੇ ਨਾਲ ਜੁੜੇ ਹੋਏ ਨੇ। ਕੀ ਨੁਕਸਾਨ ਝੱਲਣਾ ਪੈ ਸਕਦਾ ਬੀਜੇਪੀ ਨੂੰ? ਔਰ ਲੋਕਾਂ ਦੇ ਮਨਾਂ ਦੇ ਵਿੱਚ ਜੇ ਛਾਪ ਛੱਡਣੀ ਆ ਜਾਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਇਹ ਮਸਲਿਆਂ ਤੇ ਉਹਨਾਂ ਨੂੰ ਸਾਫ਼ ਤੌਰ ਤੇ ਕੋਈ ਸਫਾਈ ਦੇਣੀ ਹੋਵੇਗੀ?
ਦੇਖੋ, ਸਫਾਈ ਨਾਲ ਗੱਲ ਨਹੀਂ ਬਣਨੀ। ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਜਦੋਂ ਅਮਿਤ ਸ਼ਾਹ ਪੰਜਾਬ ਆ ਰਹੇ ਨੇ ਤਾਂ ਉਦੋਂ ਜ਼ਿਕਰ ਇਸ ਗੱਲ ਦਾ ਹੁੰਦਾ ਹੈ ਕਿ ਦੋ ਤਿੰਨ ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ। ਜੇ ਰਿਹਾਈ ਹੋਣ ਦਾ ਐਲਾਨ ਹੋ ਜਾਂਦਾ ਹੈ ਤਾਂ ਇੱਕ ਪਾਸਾ ਜਿਹੜਾ ਖਿਲਾਫ ਸੀ ਉਹ ਬੀਜੇ ਪੰਜਾਬ ਵਾਲੇ ਜੇ ਗੁੱਸਾ ਜ਼ਿਆਦਾ ਕਰਦੇ ਆ ਤਾਂ ਜੇ ਪਿਆਰ ਨਾਲ ਕਹੋ ਤਾਂ ਫਿਰ ਬੜੇ ਪਿਆਰ ਨਾਲ ਚੱਲ ਵੀ ਪੈਂਦੇ ਆ। ਕਹਿੰਦੇ ਪਿਆਰ ਨਾਲ ਪੰਜਾਬੀਆਂ ਤੋਂ ਕੋਈ ਵੀ ਕੰਮ ਕਰਾ ਲਓ। ਦੂਜਾ ਜਿਹੜਾ ਕਿਸਾਨਾਂ ਦਾ ਮਸਲਾ ਹੈ, ਤੁਸੀਂ ਇਹ ਦੇਖੋ ਕਿ ਸ਼ਿਵਰਾਜ ਚੌਹਾਨ ਤੋਂ ਪਹਿਲਾਂ ਜਿਹੜੇ ਕਿਸਾਨ ਮੰਤਰੀ ਸੀਗੇ, ਖੇਤੀਬਾੜੀ ਮੰਤਰੀ ਸੀਗੇ, ਉਹਨਾਂ ਦੀ ਪੰਜਾਬ 'ਚ ਐਂਟਰੀ ਨਹੀਂ ਸੀਗੀ ਜਾਂ ਉਹਨਾਂ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ ਸੀ ਜਾਂ ਉਹ ਪੰਜਾਬ ਦੀ ਨਬਜ਼ ਨਹੀਂ ਸਮਝ ਰਹੇ ਸੀ।
ਹੂੰ ਨਰਿੰਦਰ ਸਿੰਘ ਤੋਮਰ ਉਹ
ਸ਼ਿਵਰਾਜ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹ ਖੇਤੀਬਾੜੀ ਮੰਤਰੀ ਤੋਂ ਪਹਿਲਾਂ ਕਿਸਾਨ ਲੀਡਰ ਰਹਿ ਚੁੱਕੇ ਨੇ। ਉਹਨਾਂ ਨੂੰ ਪਤਾ ਹੈ ਕਿ ਕਿਸਾਨ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰਨੀ ਹੈ ਔਰ ਮਸਲਾ ਸਿਰਫ ਗੱਲਬਾਤ ਨਾਲ ਨਹੀਂ ਹੋਏਗਾ।
ਬਿਲਕੁਲ
ਜੇ ਖੇਤੀਬਾੜੀ ਮੰਤਰੀ ਐਮਐਸਪੀ ਤੇ ਕੋਈ ਫੈਸਲਾ ਲੈ ਲੈਂਦੇ ਨੇ ਜਾਂ ਕਰਜ਼ ਮਾਫੀ ਤੇ ਕੋਈ ਫੈਸਲਾ ਲੈ ਲੈਂਦੇ ਨੇ ਤਾਂ ਫਿਰ ਉਹ ਪੰਜਾਬੀਆਂ ਦਾ ਕੀ ਗੁੱਸਾ ਇੱਕ ਪਾਸੇ ਹੋਇਆ ਤਾਂ ਪਿਆਰ ਵੀ ਇੱਕ ਪਾਸੇ ਹੋ ਜਾਂਦਾ। ਕੀ ਪੰਜਾਬ 'ਚ ਜਾਂ ਪੂਰੇ ਦੇਸ਼ ਕਿਸਾਨਾਂ ਨੂੰ ਲੈ ਕੇ ਬੀਜੇਪੀ ਕੋਈ ਫੈਸਲਾ ਲਵੇਗੀ? ਕਿਉਂਕਿ ਬੀਜੇਪੀ ਇਹ ਐਗਜ਼ਾਮਪਲ ਦਿੰਦੀ ਹੈ ਕਿ ਅਸੀਂ ਹਰਿਆਣੇ 'ਚ ਪੰਜ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ, ਸਾਡੀ ਸਰਕਾਰ ਬਣਾਓ, ਅਸੀਂ ਇੱਥੇ ਵੀ ਦੇਵਾਂਗੇ।
ਬਿਲਕੁਲ
ਲੇਕਿਨ ਐਮਐਸਪੀ ਪੰਜ ਫਸਲਾਂ ਤੇ ਦੇਣ ਨਾਲ ਗੱਲ ਨਹੀਂ ਬਣਨੀ। ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਇਹ ਵੀ ਹੈ ਕਿ ਜੇ ਪੰਜਾਬ ਨੂੰ ਪੈਰਾਂ ਤੇ ਖੜੇ ਕਰਨਾ ਹੈ ਤਾਂ ਫਿਰ ਬਾਰਡਰ ਖੋਲ੍ਹਣੇ ਹੋਣਗੇ। ਜ਼ਿਕਰ ਇਸ ਗੱਲ ਦਾ ਹੁੰਦਾ ਹੈ ਕਿ ਜੇ ਗੁਜਰਾਤ 'ਚ ਪਾਕਿਸਤਾਨ ਦੇ ਨਾਲ ਵਪਾਰ ਹੋ ਸਕਦਾ ਹੈ ਤਾਂ ਫਿਰ ਵਾਹਗਾ ਬਾਰਡਰ ਕਿਉਂ ਨਹੀਂ ਖੁੱਲਦਾ? ਵਾਹਗਾ ਬਾਰਡਰ ਵੀ ਖੁੱਲਣਾ ਚਾਹੀਦਾ। ਜਿਹੜੇ ਪੰਜਾਬ 'ਚ ਕਿਸਾਨਾਂ ਦੀ ਫਸਲ ਹੈ ਉਹ ਵਾਇਆ ਦੁਬਈ ਘੁੰਮ ਘੁੰਮ ਕੇ ਜਾਂਦੀ ਹੈ, ਉਹ ਸਿੱਧਾ ਜੇ ਚਲੇ ਜੇ ਤਾਂ ਕਿਸਾਨਾਂ ਨੂੰ ਸਿੱਧਾ ਮੁਨਾਫਾ ਹੋਏਗਾ। ਔਰ ਜਿਹੜੀ ਇਹ ਭਾਰਤਮਾਲਾ ਪ੍ਰੋਜੈਕਟ ਵੀ ਬਣ ਰਹੇ ਨੇ, ਇਹਨੂੰ ਇਹ ਵੀ ਦੇਖ ਕੇ ਜੋੜਿਆ ਜਾ ਰਿਹਾ ਹੈ ਕਿ ਕੱਲ ਨੂੰ ਰਿਸ਼ਤਿਆਂ 'ਚ ਸੁਧਾਰ ਆਉਂਦਾ ਹੈ ਤਾਂ ਸਿੱਧਾ ਯੂਰਪ ਤੱਕ ਜਾਏਗਾ ਔਰ ਪੰਜਾਬ ਦੀ ਜ਼ਮੀਨ ਸਭ ਤੋਂ ਮਹਿੰਗੀ ਹੋ ਜਾਏਗੀ, ਪੰਜਾਬ ਸਭ ਤੋਂ ਖੁਸ਼ਹਾਲ ਹੋ ਜਾਏਗਾ।
ਬਿਲਕੁਲ
ਜਿਹੜਾ ਇੱਕੋ ਸ਼ਹਿਰ ਗੁੜਗਾਉਂ ਜਿਹੜਾ ਹੈ ਉਹ ਪੂਰੇ ਹਰਿਆਣੇ, ਕਹੀਏ ਕਿ ਪੰਜਾਬ ਦੀ ਜੀਐਸਟੀ ਤੋਂ ਵੱਧ ਸਿਰਫ ਗੁੜਗਾਉਂ ਹੀ ਕਰਦਾ, ਤਾਂ ਫਿਰ ਉਹ ਅੰਮ੍ਰਿਤਸਰ ਵੀ ਹੋ ਸਕਦਾ, ਉਹ ਗੁਰਦਾਸਪੁਰ ਵੀ ਹੋ ਸਕਦਾ, ਉਹ ਫਿਰੋਜ਼ਪੁਰ ਵੀ ਹੋ ਸਕਦਾ, ਤਾਂ ਇਹ ਇੱਕ ਅਲੱਗ ਸਿਨੈਰੀਓ ਬਣ ਜਾਏਗਾ। ਕੀ ਕੇਂਦਰ ਦੀ ਸਰਕਾਰ ਇਹ ਪਲਾਨ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੰਜਾਬ ਦੇ ਲਈ ਵੱਡੇ ਗੱਫੇ ਮਿਲ ਸਕਦੇ ਨੇ ਕਿਸਾਨੀ ਦੇ ਮਸਲੇ ਤੇ, ਬੰਦੀ ਸਿੰਘਾਂ ਦੇ ਮਸਲੇ ਤੇ, ਜਾਂ ਫਿਰ ਸੁਨੀਲ ਜਾਖੜ ਜਿਹੜਾ ਗੱਲ ਕਹਿ ਰਹੇ ਸੀ ਅੱਜ ਤੋਂ ਛੇ ਮਹੀਨੇ ਪਹਿਲਾਂ ਕਿ ਤੁਸੀਂ ਪੰਜਾਬ ਦੀ ਨਬਜ਼ ਸਮਝੋ, ਨਤੀਜੇ ਤੁਹਾਡੇ ਹੱਕ ਚ ਆਉਣਗੇ, ਤਾਂ ਕੀ ਪੰਜਾਬ 'ਚ ਅਮਿਤ ਸ਼ਾਹ ਤੇ Narendra Modi Punjab ਦੀ ਨਬਜ਼ ਸਮਝਣ ਆ ਰਹੇ ਨੇ ਜਾਂ ਨਬਜ਼ ਸਮਝ ਲਈ ਹੈ, ਉਸ ਤੋਂ ਬਾਅਦ ਇਹ ਲਾਈਨ ਜਿਹੜੀ ਹੈ ਉਹ BJP ਨੇ ਤਿਆਰ ਕੀਤੀ ਹੈ।
ਬਿਲਕੁਲ ਹੂੰ ਬਿਲਕੁਲ। ਸੋ ਭਵਿੱਖ ਦੇ ਵਿੱਚ ਬਹੁਤ ਕੁਝ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਡੇਰਿਆਂ 'ਚ ਜਾ ਰਹੀਆਂ ਨੇ। ਜਿੱਥੇ ਜਿੱਥੇ ਲੋਕ ਜਾਂਦੇ ਨੇ, ਉਹਨਾਂ ਸੰਸਥਾਵਾਂ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ ਵੀ ਕਿਸੇ ਵੀ ਢੰਗ ਤਰੀਕੇ ਦੇ ਨਾਲ ਉੱਥੋਂ ਵੋਟਾਂ ਹਾਸਲ ਕਰਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾਵੇ। Narendra Modi Punjab ਆ ਰਹੇ ਨੇ, Dera Ballan ਆਉਣਗੇ ਔਰ ਉੱਥੇ ਕਿਸ ਤਰੀਕੇ ਦਾ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਪਏਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਜਤਿੰਦਰ ਸਿੰਧੂ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਚੰਡੀਗੜ੍ਹ।